jalandhar 'ਚ ਬਸਤੀ ਬਾਵਾ ਖੇਲ ਤੋਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਕਿ 13 ਸਾਲਾ ਇਸ ਬੱਚੀ ਦੇ ਨਾਲ ਪਹਿਲਾਂ ਦੁਸ਼ਕਰਮ ਹੁੰਦਾ ਹੈ, ਉਸ ਤੋਂ ਬਾਅਦ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ, ਦੇਰ ਰਾਤ ਦੀਆਂ ਤਸਵੀਰਾਂ ਨੇ, ਜਦੋਂ ਕਿ ਮੁਹੱਲਾ ਨਿਵਾਸੀ ਇਕੱਠੇ ਹੁੰਦੇ ਨੇ। ਹਾਲਾਂਕਿ ਇਹ ਜਿਹੜਾ ਪੂਰਾ ਦੁਸ਼ਕਰਮ ਕੀਤਾ ਗਿਆ, ਉਹਨਾਂ ਦੇ ਹੀ ਮੁਹੱਲੇ ਦੇ ਗੁਆਂਢੀ ਦੇ ਵੱਲੋਂ ਜਿਹੜਾ ਪੂਰਾ ਦੁਸ਼ਕਰਮ ਕੀਤਾ ਗਿਆ। ਦੇਖ ਸਕਦੇ ਹੋ, ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਦੇਰ ਰਾਤ ਜਦੋਂ ਖਬਰ ਪਤਾ ਲੱਗਦੀ ਹੈ ਤੇ ਆਸੇ-ਪਾਸੇ ਇਲਾਕੇ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ, ਲੋਕਾਂ ਦੇ ਵਿੱਚ ਗੁੱਸਾ ਦੇਖਣ ਨੂੰ ਮਿਲਦਾ ਹੈ, ਜੋ ਕਿ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਬਸਤੀ ਬਾਵਾ ਖੇਲ ਦੇ ਅਧੀਨ ਆਉਂਦੇ ਪਾਰਸ ਐਸਟੇਟ ਦੀਆਂ ਇਹ ਤਸਵੀਰਾਂ ਨੇ। ਦੇਰ ਰਾਤ ਜਿੱਥੇ ਕਿ 13 ਸਾਲ ਨਾਬਾਲਗ ਬੱਚੀ ਦੇ ਨਾਲ ਦੁਸ਼ਕਰਮ ਹੁੰਦਾ ਹੈ ਤੇ ਉਸ ਤੋਂ ਬਾਅਦ ਉਸ ਦਾ ਬੇਰਹਿਮੀ ਦੇ ਨਾਲ ਕਤਲ ਜਿਹੜਾ ਕੀਤਾ ਜਾਂਦਾ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਜਲੰਧਰ ਦੀਆਂ ਤਸਵੀਰਾਂ ਨੇ ਤੇ ਜਦੋਂ ਇਲਾਕਾ ਨਿਵਾਸੀਆਂ ਨੂੰ ਪਤਾ ਲੱਗਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਬਾਹਰ ਕੱਢ ਕੇ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ। ਲੋਕਾਂ ਦਾ ਜਿਹੜਾ ਗੁੱਸਾ ਉਹ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ 'ਚ ਦਿਖਾ ਰਹੇ ਹਾਂ। ਹਾਲਾਂਕਿ ਇਸ ਦੇ ਉੱਪਰ ਇੱਕ ਹੋਰ ਕਾਰਵਾਈ ਹੋਈ ਹੈ, ਜਿੱਥੇ ਤਾਂ ਕਤਲ ਦਾ ਮਾਮਲਾ ਜਿਹੜਾ FIR ਦਰਜ ਹੋਈ ਹੈ, ਉਸ ਦੇ ਨਾਲ ਨਾਲ ਇਲਾਕਾ ਨਿਵਾਸੀਆਂ ਵੱਲੋਂ ਪੁਲਿਸ ਦੀ ਕਾਰਵਾਈ ਤੇ ਵੀ ਜਿਹੜੇ ਸਵਾਲ ਚੁੱਕੇ ਗਏ ਸੀਗੇ ਕਿ ਪੁਲਿਸ ਨੂੰ ਪਹਿਲਾਂ ਬੁਲਾਇਆ ਗਿਆ, ਪੁਲਿਸ ਨੇ ਚੈੱਕ ਕੀਤਾ, ਲੇਕਿਨ ਪੁਲਿਸ ਨੇ ਲਾਪਰਵਾਹੀ ਕੀਤੀ। ਅਗਰ ਪੁਲਿਸ ਲਾਪਰਵਾਹੀ ਨਾ ਕਰਦੀ ਤਾਂ ਸ਼ਾਇਦ ਉਹ ਬੱਚੀ ਅੱਜ ਉਹਨਾਂ ਦੇ ਕੋਲ ਜ਼ਿੰਦਾ ਹੁੰਦੀ। ਜਦੋਂ ਇਹ ਇਲਜ਼ਾਮ ਇਲਾਕਾ ਨਿਵਾਸੀਆਂ ਵੱਲੋਂ ਲਗਾਏ ਗਏ ਤਾਂ ਉਸ ਤੋਂ ਬਾਅਦ ਹੁਣ ਇੱਕ ਹੋਰ ਕਾਰਵਾਈ ਜਿਹੜੀ ਹੈ ਉਸ ਪੁਲਿਸ ਅਫਸਰ ਦੇ ਉੱਪਰ ਕੀਤੀ ਗਈ ਹੈ, ASI Mangat Ram ਨੇ, ਜਿਸ ਨੂੰ ਕਿ ਹੁਣ ਸਸਪੈਂਡ ਕਰ ਦਿੱਤਾ ਗਿਆ ਹੈ। ਸੋ ਹੁਣ ਉਸ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਹੈ। FIR ਜਿਹੜੀ ਉਹ ਕਤਲ ਦੀ ਦਰਜ ਹੋ ਗਈ ਹੈ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਬੀਤੀ ਦੇਰ ਰਾਤ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਹਰ ਕੋਈ ਹੈਰਾਨ ਹੋ ਜਾਂਦਾ ਹੈ। ਹਾਲਾਂਕਿ ਮੌਕੇ ਤੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਵੀ ਪਹੁੰਚਦੇ ਨੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ। FIR ਜਿਹੜੀ ਹੁਣ ਇਸ ਸਮੇਂ ਦਰਜ ਹੋ ਗਈ ਹੈ। 13 ਸਾਲ ਨਾਬਾਲਗ ਬੱਚੀ ਦੇ ਨਾਲ ਦੁਸ਼ਕਰਮ ਹੁੰਦਾ ਹੈ ਤੇ ਦੁਸ਼ਕਰਮ ਕਰਨ ਤੋਂ ਬਾਅਦ ਉਸ ਨੂੰ ਜਾਨ ਤੋਂ ਮਾਰ ਦਿੱਤਾ ਜਾਂਦਾ ਹੈ। ਇਹ ਪੂਰੀ ਜਿਹੜੀ ਘਟਨਾ ਹੈ ਉਸੇ ਮੁਹੱਲੇ ਦੇ ਗਵਾਂਢੀ ਵੱਲੋਂ ਕੀਤੀ ਜਾਂਦੀ ਹੈ ਤੇ ਲੇਕਿਨ ਲੋਕਾਂ ਦਾ ਗੁੱਸਾ ਦੇਖ ਸਕਦੇ ਹੋ ਕਿ ਮੌਕੇ ਤੇ ਜਦੋਂ ਇਸ ਦੁਸ਼ਕਰਮ ਕਰਨ ਵਾਲੇ ਨੂੰ ਫੜਿਆ ਤਾਂ ਉਸ ਦਾ ਕਿਸ ਤਰੀਕੇ ਨਾਲ ਕੁਟਾਪਾ ਜਿਹੜਾ ਹੈ ਉਹ ਇਲਾਕਾ ਨਿਵਾਸੀਆਂ ਵੱਲੋਂ ਚਾੜ੍ਹਿਆ ਗਿਆ। ਲੇਕਿਨ ਹੁਣ ਦੇਖਣਾ ਹੋਵੇਗਾ ਕਿ ਆਖਿਰਕਾਰ ਪੁਲਿਸ ਇਸ ਦੇ ਉੱਪਰ ਕੀ ਕਾਰਵਾਈ ਕਰਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਦੇ ਨਾਲ ਨਾਲ ਉਸ ASI ਨੂੰ ਵੀ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਹੈ, ਜਿਸ ਦੇ ਵੱਲੋਂ ਲਾਪਰਵਾਹੀ ਕੀਤੀ ਗਈ, ਜੋ ਉਸਨੇ ਕੀ ਪਹਿਲਾਂ ਚੈਕਿੰਗ ਕੀਤੀ ਗਈ, ਕਿਉਂਕਿ ਇਲਾਕਾ ਨਿਵਾਸੀਆਂ ਵੱਲੋਂ ਦੱਸਿਆ ਗਿਆ ਕਿ ਸ਼ਾਮ ਦੀ ਜਿਹੜੀ ਬੱਚੀ ਗਾਇਬ ਸੀਗੀ ਤੇ ਪੁਲਿਸ ਨੂੰ ਇਨਫੋਰਮ ਕੀਤਾ ਗਿਆ। ਪੁਲਿਸ ਆਪਣੇ ਤਰੀਕੇ ਨਾਲ ਕਾਰਵਾਈ ਕਰਦੀ ਰਹੀ, ਲੇਕਿਨ ਕਾਰਵਾਈ ਕਰਨ ਦੇ ਬਾਵਜੂਦ ਵੀ ਪੁਲਿਸ ਨੂੰ ਕੁਝ ਪਤਾ ਨਹੀਂ ਲੱਗਿਆ। ਹਾਲਾਂਕਿ ਪੁਲਿਸ ਨੇ ਜਦੋਂ ਉਸ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਘਰ ਵਿੱਚ ਕੁਝ ਨਹੀਂ ਹੈ ਤੇ ਪੁਲਿਸ ਬਾਹਰ ਆ ਗਈ। ਲੇਕਿਨ ਇਹ ਲਾਪਰਵਾਹੀ ਨੂੰ ਦੇਖਦੇ ਹੋਏ ਹੁਣ ਪ੍ਰਸ਼ਾਸਨ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਤੇ ਉਸੇ ASI Mangat Ram ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ FIR ਜਿਹੜੀ ਹੁਣ ਕਿਤੇ ਨਾ ਕਿਤੇ ਦਰਜ ਹੋ ਗਈ ਹੈ। ਤਸਵੀਰਾਂ ਦੇਖ ਸਕਦੇ ਹੋ, ਮੌਕੇ ਤੇ ਜਿਸ ਦੇ ਵੱਲੋਂ ਇਹ ਦੁਸ਼ਕਰਮ ਕੀਤਾ ਗਿਆ ਉਹ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਕਾਰਵਾਈ ਜਿਹੜੀ ਚੱਲ ਰਹੀ, ਲੇਕਿਨ ਪਰਿਵਾਰਕ ਮੈਂਬਰਾਂ ਦੇ ਹਾਲਾਤ ਵੀ ਦੇਖ ਸਕਦੇ ਹੋ। ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਬਾਵਾ ਖੇਲ, ਜਲੰਧਰ ਤੋਂ ਬਾਵਾ ਖੇਲ ਦੀਆਂ ਤਸਵੀਰਾਂ ਜਿਹੜੀਆਂ ਕਿ ਦੇਰ ਰਾਤ ਜਦੋਂ ਇਹ ਸਾਰਾ ਦੁਸ਼ਕਰਮ ਹੁੰਦਾ, ਉਸ ਤੋਂ ਬਾਅਦ ਲੋਕ ਕਿਵੇਂ ਇਕੱਠੇ ਹੁੰਦੇ ਨੇ, ਲੋਕਾਂ ਦਾ ਗੁੱਸਾ ਕਿਵੇਂ ਇਕੱਠਾ ਹੁੰਦਾ ਹੈ।
ਸੀਗਾ ਜੀ, ਕੁੜੀ ਉੱਥੇ ਹੀ ਪਈ, ਹਾਲ ਦੇਖੋ ਪੁਲਿਸ ਵਾਲਿਆਂ ਦਾ, ਮੁਲਾਜ਼ਮਾਂ ਦਾ। ਇਹ ਸਰਕਾਰ ਕੀ ਕਰੂਗੀ? ਮੁਲਾਜ਼ਮ ਹੀ ਅੰਦਰ ਹੈਗੇ ਤਾਂ।
ਸਾਨੂੰ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ, ਕੋਈ ਧਰਮ ਨਾਲ ਨਹੀਂ। ਸਾਡਾ ਇਹ ਹੈ ਕਿ ਪੁਲਿਸ ਕੀ ਚੈੱਕ ਕਰਦੀ ਪਈ।
ਤੇ ਮੈਡਮ, ਉਸ ਵੇਲੇ ਇਕੱਲਾ ਮੁਲਾਜ਼ਮ ਅੰਦਰ ਗਿਆ ਸੀ?
ਤੇ ਦੋ ਮੁਲਾਜ਼ਮ ਨੂੰ ਲੜਕੀ ਦਿਖੀ ਨਹੀਂ?
ਇਹੀ ਪੁੱਛੋ ਉਹਨਾਂ ਨੂੰ ਕਿਉਂ ਨਹੀਂ ਦਿਖੀ? ਉੱਥੇ ਹੀ ਲੱਭੀ ਨਾ ਕੁੜੀ, ਉੱਥੇ ਹੀ ਲੱਭੀ। ਕਿਉਂ ਨਹੀਂ ਪਹਿਲਾਂ ਕੁੜੀ ਲੱਭੀ ਗਈ? ਪਹਿਲਾਂ ਕਿਉਂ ਨਹੀਂ ਕੁੜੀ ਲੱਭੀ ਗਈ?
ਉੱਥੇ ਫਾਂਸੀ ਨਹੀਂ ਹੁੰਦੀ। ਮੈਮ, ਕਿਵੇਂ ਦੇਖਦੇ ਹੋ, ਆਰੋਪੀ ਨੂੰ ਪੁਲਿਸ ਲੈ ਗਈ ਔਰ ਲੜਕੀ ਨੂੰ ਇੱਥੇ ਡੈਡ ਬੋਡੀ
ਲਾਈਟ
ਜਿੱਥੋਂ ਆਈ ਹੈ, ਮੇਰੀ ਗੱਲ ਸੁਣੋ, ਪੁਲਿਸ ਚੈੱਕ ਕਰਕੇ ਗਈ ਹੈ, ਕੁੜੀ ਉੱਥੇ ਹੀ ਲੱਭੀ ਹੈ। ਕੀ ਚੈੱਕ ਕਰਕੇ ਗਈ ਹੈ? ਕੀ ਕੀਤਾ ਉਹਨਾਂ ਨੇ?
ਹਾਂਜੀ।
ਹੱਕ ਕਿੱਦਾਂ ਬਣਦਾ ਉਹਨਾਂ ਲੈ ਕੇ ਜਾਂਦਾ? ਉਹਦੀ ਮੰਮੀ ਤੇ ਉਹਦਾ ਭਰਾ ਤੇ ਉਹਨਾਂ ਨੂੰ ਫੜਾਉਣਾ ਚਾਹੀਦਾ ਹੈ। ਕੁੜੀ ਦੀ
ਇੱਥੇ ਫਾਂਸੀਆਂ ਹੋਣੀਆਂ, ਆਧਾਰ ਕਾਰਡ 'ਚ ਫਾਂਸੀਆਂ ਨਹੀਂ ਹੋਈਆਂ ਤੇ ਨਾ ਹੋਣੀਆਂ।
ਇੱਥੇ ਹੀ ਮਾਰੇ।
ਸ਼ਰਮ ਪੁਲਿਸ ਹੈ। ਇੰਨੇ ਕਾਰਨਾਮੇ ਪੰਜਾਬ 'ਚ ਹੋਏ, ਕਿਹਨੂੰ ਫਾਂਸੀ ਹੋਈ ਆ? ਕਿਹਨੂੰ ਫਾਂਸੀ ਹੋਈ ਆ?
ਲੱਗਦਾ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹਲੇ
ਕੋਈ ਨਹੀਂ ਕਰਦੀ ਪੁਲਿਸ। ਕੁਛ ਨਹੀਂ ਕਰਨਾ।
ਇੱਕ ਮਿੰਟ, ਇੱਕ ਮਿੰਟ। ਦੇਖੋ, ਕੋਈ ਪੋਲੀਟੀਕਲ ਨਹੀਂ ਹੈ, ਕੋਈ ਕੁਝ ਨਹੀਂ ਧਰਮ ਨਾਲ। ਕਸੂਰ ਸਿਰਫ ਇਹ ਹੈ ਕਿ ਜੇ ਪੁਲਿਸ ਚੈੱਕ ਕਰਨ ਆਈ ਸੀ, ਫਿਰ ਕੁੜੀ ਉੱਥੇ ਹੀ ਕਿੱਦਾਂ ਲੱਭੀ? ਉੱਥੇ ਲੱਭੀ ਨਹੀਂ।
ਆਪਣੇ ਹੱਥ ਵਿੱਚ ਕਾਨੂੰਨ ਲਵੇ ਤਾਂ ਪੁਲਿਸ ਜਿਹੜੀ ਕਹਿੰਦੀ ਕਿ ਤੁਸੀਂ ਕਾਨੂੰਨ ਹੱਥ ਵਿੱਚ ਲਿੱਤਾ।
ਉਹ ਪ੍ਰੋਬਲਮ ਹੈ, ਪਰ ਪਹਿਲਾਂ ਕਿਉਂ ਨਹੀਂ ਕੀਤਾ ਕੁੜੀ ਨੇ?
ਮੇਰੀ ਇੱਕ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਹੱਥ ਜੋੜ ਕੇ, ਗਵਾਹੀ ਜੇ ਤੈਨੂੰ ਫਾਂਸੀ ਕਰਾਉਣੀ ਹੈ ਫਿਰ ਠੋਕ ਕੇ ਗਵਾਹੀ ਦਿਓ। ਸਾਰੇ ਇਹ ਨਾ ਮੈਂ ਕੱਲ
ਸਾਰੇ ਜਣਗੇ।
ਉਹਨਾਂ ਨੇ।